ਮੇਰੀ ਵਹੁਟੀ ਨੂੰ ਵੀ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਮੈਨੂੰ ਕਹਿੰਦਾ, ਉਹਨੂੰ ਕਹਿੰਦਾ ਮੇਰੇ ਨਾਲ ਹੋਟਲਾਂ 'ਚ ਸੋ ਜਾ ਕੇ। ਠੀਕ ਆ ਜੀ, ਮੇਰੀ ਵਹੁਟੀ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਆ। ਲੱਤ ਵੱਢੀ ਗਈ, ਸਾਰਾ ਕੁਝ ਇਹਦੇ ਕਰਕੇ ਹੋਇਆ। ਮੈਨੂੰ ਇਨਸਾਫ ਚਾਹੀਦਾ ਆ। ਤੇ ਮੈਨੂੰ ਆ ਕੇ ਬਾਰ-ਬਾਰ ਧਮਕੀਆਂ ਲਾਉਂਦਾ। ਮੇਰਾ ਵੱਡਾ ਭਰਾ ਸਹੀ ਆ ਇਹ, ਉਹ ਕਹਿੰਦਾ ਮੌਲੀਆਂ ਦੋਵੇਂ ਲੱਤ ਤੇਰੀ ਇੱਕ ਵੱਢੀ ਗਈ ਆ, ਮੌਲੀਆਂ ਦੋਵੇਂ ਵੱਢ ਦੇਣੀਆਂ ਆ। ਸਾਡੇ ਮੁੰਡੇ ਦੇ ਇੱਟ ਵੱਜੀ, ਵਿਖਾ ਦੇ ਯਾਰ। ਨਹੀਂ ਵਿਖਾ ਦੇ, ਮੰਨੀ ਦੀ ਹੁੰਦੀ ਗੱਲ। ਆਹ ਵੇਖੋ, ਥੱਲੋਂ ਇੱਟਾਂ ਮਾਰੀਆਂ ਜੀ, ਇੱਟ ਵੱਜੀ ਏ। ਹਾਂਜੀ, ਮੋਟਰਸਾਈਕਲ ਸਪਲੈਂਡਰ। ਹਾਂਜੀ।
ਅੰਮ੍ਰਿਤਸਰ ਦਸ਼ਮੇਸ਼ ਨਗਰ ਚੌਦਾਂ ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ ਪਿਸਤਲ ਦਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ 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 ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ। ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਜੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ ਗੰਦੀਆਂ
ਤੈਨੂੰ ਪਤਾ ਹੀ ਇਹਦਾ ਕਹਿੰਦਾ ਹੀ ਪਿਓ ਨੂੰ।
ਪਿਓ ਮੇਰੇ ਨੂੰ ਜਾ ਕੇ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤੇ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ?
ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੇ ਨਹੀਂ, ਬਚਾਅ ਹੋ ਗਿਆ।
ਕਿਸੇ ਦੇ?
ਅਸੀਂ ਬਾਰੀ ਬੰਦ ਕਰ
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਸੀ ਨਾਲ, ਰੋਸ਼ਨ, ਰਾਹੁਲ, ਦਿਨੇਸ਼ੀ ਤੇ ਨੇਪਾਲੀ, ਸੰਨੀ ਭੁੰਡਾ,
ਭੁੰਡਾ।
ਹੁਣ ਮੰਗ ਮੰਗ ਕੀ ਕਰਦੇ ਹੋ?
ਸੰਨੀ ਵਿਸ਼ਾਲ ਚੋਪੜਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
ਐਲਸੀਡੀ ਕਿਵੇਂ ਟੁੱਟੀ? ਘਰ ਦੇ ਅੰਦਰ ਵੜ ਕੇ?
ਦਾਤਰ ਮਾਰ ਕੇ ਤੋੜੀ ਉਹਨੇ ਐਲਸੀਡੀ। ਆਪਾਂ ਤੇ ਕਿਹਾ ਚਲੋ ਉਤਰਾ ਇਹਦਾ, ਆਪਾਂ ਬੂਹਾ ਖੋਲਤਾ, ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆਏ ਤੇ ਸਾਡੇ
ਪਹਿਲੇ ਹਥਿਆਰ ਬੰਦੇ ਨਾਲ ਲੈ ਕੇ ਆਏ, ਹਥਿਆਰ ਵਗੈਰਾ ਨਾਲ ਲੈ ਕੇ ਆਏ?
ਹਥਿਆਰ ਨਾਲ ਲੈ ਕੇ ਆਏ। ਜਦੋਂ ਮੇਰੇ ਪੇਕੇ ਗਏ ਆ ਨਾ, ਉਦੋਂ ਪਿਸਟਲ ਲੈ ਕੇ ਗਏ ਨੇ।
ਮੌਕੇ ਤੇ ਪੁਲਿਸ-
ਕਿੰਨੇ ਫਾਇਰ ਕੱਢੇ ਗਏ ਉਹਨਾਂ ਵੱਲੋਂ?
ਪੰਜ ਛੇ ਫਾਇਰ ਕੱਢੇ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਉਹਨਾਂ ਵੱਲ ਨਹੀਂ ਕੱਢੀ, ਮੇਰੇ ਵੱਲ ਫਾਇਰ
ਮੌਕੇ ਤੇ ਪੁਲਿਸ ਪਹੁੰਚੀ।
ਹਾਂਜੀ, ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਅੱਜ ਪਹੁੰਚੀ ਹੈ।
ਅੱਜ ਪਹੁੰਚੀ ਹੈ, ਉਧਰ ਪੁਲਿਸ ਨਹੀਂ ਹੈ।
ਸੀਸੀਟੀਵੀ ਕੋਈ ਹੈ?
ਪਹਿਲੇ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ, ਅੱਜ ਫਿਰ ਆਪਾਂ ਕਮਿਸ਼ਨਰ ਦਫ਼ਤਰ ਪੇਸ਼ ਹੋਏ ਆ, ਉਹਨਾਂ ਨੇ ਕਾਰਵਾਈ ਕਰਵਾਉਣੀ ਚਾਲੂ ਕੀਤੀ ਹੈ।
ਸੀਸੀਟੀਵੀ ਆਈ ਹੈ?
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਹਾਂਜੀ, ਮੌਕੇ ਦੀ ਵੀਡੀਓ ਵੀ ਬਣੀ ਹੋਈ ਆ।
ਤੇਰੇ ਨੂੰ ਨਾ ਇਹਨੇ ਮੇਰੀ ਕੁੜੀ ਲਿਜਾ ਕੇ ਮੋਗਮਪੁਰੇ ਸੇ ਜਾਲੀ ਤੋੜ ਕੇ, ਉਹੋ ਜੀ ਜਾਲੀ ਲੱਗੀ ਸੀ, ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੋਤਰਿਆ ਹੈਗਾ, ਉਹਨੂੰ ਕਿਡਨੈਪ ਕਰਕੇ ਤੇ ਮਿੰਦਰਾ ਕਲੋਨੀ 'ਚ ਮਾਰਿਆ। ਉਹਨਾਂ ਦੇ ਘਰ ਕੈਮਰਾ ਲੱਗੀ ਸੀ, ਉਹ ਮਾਰਤਾ ਸੀ ਤੇ ਗੋਲੀਆਂ ਵੀ ਸੀ, ਪਿਸਤੌਲ। ਕਹਿੰਦਾ ਮੈਨੂੰ ਫੂਫੂ ਨਾ ਮਾਰ, ਮੈਨੂੰ ਫੂਫੂ ਨਾ ਮਾਰ।
ਕਿੰਨੇ ਮੁੰਡਿਆਂ ਨੇ ਆ ਕੇ ਤੇ ਗੋਲੀਆਂ ਗਾਲੀ ਚਲਾਈਆਂ? ਕਿੰਨੇ ਬੰਦੇ ਆਏ?
ਅੱਠ ਦਸ।
ਅੱਠ ਬਾਰ ਅੱਛਾ ਹੈਗੇ ਇਹਨਾਂ ਬੰਦੇ ਬਸ। ਤਾਂ ਇਹਨੇ ਮਿੰਦਰਾ ਕਲੋਨੀ ਸੇ ਜਾ ਕੇ ਪੁੱਤਰਾ ਹੈਗਾ ਤੇਰਾਂ ਸਾਲ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਕਰਦੇ ਜੇ ਦੇਖੋ ਬੱਚੇ ਕਿਡਨੈਪ ਕਰਕੇ ਲੈ ਗਏ, ਮਾਰਤਾ ਹੈ। ਇੱਕ ਇਹ ਹੈਂਡੀਕੈਪ ਜੋ ਮੇਰਾ ਇੱਕ ਵੱਡਾ ਮੁੰਡਾ ਤਾਂ ਕਹਿੰਦਾ ਉਹਨੂੰ ਮਰਨਾ, ਇੱਕ ਇੱਕ ਕਰਕੇ ਵੱਢੀ ਗਈ। ਤਾਂ ਹੁਣ ਉਹ ਵੱਡਾ ਮੁੰਡਾ ਮੇਰਾ ਹੈਗਾ ਹਾਂ, ਉਹ ਆਟੋ ਚਲਾਉਂਦਾ ਜੇ, ਉਹਨੂੰ ਲੱਭਦਾ ਪਿਆ ਜੀ ਮਾਰਨ ਵਾਸਤੇ। ਕਹਿੰਦਾ ਇਹਨੂੰ ਜਾਨੋਂ ਮਾਰ ਦੇਣਾ। ਦੇਖੋ ਹਾਂਜੀ ਹਾਂਜੀ, ਸਭ ਸਭ ਉਹਨਾਂ ਨੂੰ ਦੱਸਿਆ ਹੈਗਾ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਕਿਹਾ, ਦੱਸਿਆ?
ਕੀ ਮੰਗ ਕੀ ਕਰਦੇ ਹੋ?
ਮ- ਮੰਗ ਇਹੋ ਕਰਦੇ, ਇਹਨੂੰ ਇਨਸਾਫ ਮਿਲਣਾ ਚਾਹੀਦਾ, ਇਹਨੂੰ ਸਜ਼ਾ ਦਿਵੋ।
ਬੋਵੀ ਜੀ, ਦਸ਼ਮੇਸ਼ ਨਗਰ, ਜੋੜਾ ਫਾਟਕ ਜੀ, ਗਲੀ ਨੰਬਰ ਸਤਾਰਾਂ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਜੀ, ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ 'ਚ। ਹਾਂਜੀ, ਤੇ ਆ ਕੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ, ਠੀਕ ਹੈ ਜੀ। ਬਾਅਦ 'ਚ ਇੱਥੇ ਆ ਕੇ ਸਾਨੂੰ ਪਰਸੋਂ ਲੜਾਈ ਹੋਈ ਆ। ਆ ਵੇਖੋ, ਅੰਦਰ ਐਲਈਡੀਆਂ ਤੋੜ ਗਿਆ ਸਾਰੀਆਂ, ਮੇਰੇ ਸਹੁਰੇ ਗਲ ਪੈ ਕੇ ਗਿਆ, ਉੱਥੇ ਕੁੱਟ ਕੇ ਆਇਆ। ਫਿਰ ਇੱਥੇ ਆ ਕੇ ਹੁਣ ਦਸ ਮੁੰਡੇ ਲਿਆਇਆ ਸੀ ਨਾਲ, ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਇੱਟਾਂ ਮਾਰੀਆਂ ਵਾ। ਇੱਥੋਂ ਦਾ ਗੈਂਗਸਟਰ ਬਣਦਾ ਆ, ਠੀਕ ਆ। ਨਾਲ ਇਹਦੇ ਰਾਹੁਲ ਸ਼ਲੋਸ਼ਨ ਹੈਗਾ ਆ।
ਕੀ ਦੁਸ਼ਮਣੀ ਸੀ ਉਹਦੀ? ਕਾਹਦੇ ਵਾਸਤੇ?
ਦੁਸ਼ਮਣੀ ਕੋਈ ਵੀ ਨਹੀਂ ਜੀ, ਆਪ ਸਾਡੀ ਭੈਣ ਆ ਵਿਆਹੀ ਉਹਦੇ ਵੱਲ, ਠੀਕ ਆ। ਉਹ ਇੱਥੇ ਸੀਗੀ, ਉਹਨੂੰ ਲੈਣ ਆਇਆ ਸੀ ਕਿ ਅਸੀਂ ਨਹੀਂ ਭੇਜਣਾ, ਤੂੰ ਸਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ, ਤੇ ਅਸੀਂ ਕਿਹਾ ਅਸੀਂ ਨਹੀਂ ਭੇਜਣਾ। ਇੰਨੀ ਗੱਲੋਂ ਗੋਲੀਆਂ ਚਲਾਉਣ ਲੱਗ ਪਿਆ, ਇੱਟਾਂ ਚਲਾਉਣ ਲੱਗ ਪਿਆ, ਤੁਸੀਂ ਭੇਜਣਾ ਕਿਉਂ ਨਹੀਂ?
ਤੁਹਾਡੀ ਭੈਣ ਕਿਹੜੀ ਜਗ੍ਹਾ ਤੇ ਵਿਆਹੀ ਸੀ ਜੀ?
ਆਹ ਵੇਖੋ, ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ ਜੀ?
ਕਿੰਨੇ ਬੰਦੇ ਸੀ?
ਵਿਆਹ ਨੂੰ ਉਤਰਾ ਗਿਆਰਾਂ ਸਾਲ ਹੋ ਗਏ ਆ ਜੀ।
ਪਹਿਲੇ ਵੀ ਕੋਈ ਝਗੜਾ ਝਗੜਾ?
ਪਹਿਲੇ ਵੀ ਝਗੜੇ ਕਰਦਾ ਰਿਹਾ ਜੀ।
ਅੱਛਾ ਜੀ।
ਬੰਦੇ ਕਿੰਨੇ ਆਏ ਸੀ?
ਬੰਦੇ ਅੱਠ ਦਸ ਹੈਗੇ ਸੀ ਇਹਦੇ ਨਾਲ।
ਕਿੰਨੀਆਂ ਗੋਲੀਆਂ ਮਾਰੀਆਂ ਉਹਨਾਂ ਨੇ?
ਛੇ ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚੋਂ ਦੋ ਮਿਲੇ ਆ ਖੋਲ, ਇੱਕ ਜਿੰਦਾ ਕਾਰਤੂਸ ਮਿਲਿਆ ਜੀ।
ਤੇ ਕਿਤੇ ਤੇ ਗੋਲੀ ਗਾਲੀ ਲੱਗੀ ਕਿਸੇ ਤੇ?
ਨਹੀਂ, ਬਚਾ ਰਿਹਾ। ਵੇਖੋ, ਬਾਕੀ ਉੱਤੇ ਟੈਲਾਂ ਟੂਲਾਂ ਟੁੱਟੀਆਂ ਸਾਰੀਆਂ।
ਮੌਕੇ ਤੇ ਪੁਲਿਸ ਪਹੁੰਚੀ ਬਾਅਦ?
ਹਾਂਜੀ।
ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ ਤੇ ਆਈ ਪੁਲਿਸ ਜੀ।
ਕੀ ਨਾਮ ਆ ਉਹਦਾ ਜਿਹਨੇ ਗੋਲੀਆਂ ਚਲਾਈਆਂ, ਕੀ ਨਾਮ?
ਰੋਕੀ, ਰਾਹੁਲ ਸ਼ਲੋਸ਼ਨ ਢੇਲੀ ਸੀਗਾ ਨਾਲ, ਤੇ ਨਾਲ ਬਟਰਾਂ ਦਾ ਸੰਨੀ ਸੀਗਾ, ਤੇ ਹੋਰ ਨਾਲ ਤਿੰਨ ਚਾਰ ਅਣਪਤਾਸ਼ੇ ਸੀਗੇ, ਨਾਲ ਵਿੱਕੀ ਨੇਪਾਲੀ ਸੀਗਾ, ਠੀਕ ਹੈ ਜੀ। ਹਾਂਜੀ।
ਜਿਹੜੀਆਂ ਇੱਟਾਂ ਉੱਟਾਂ ਪਈਆਂ, ਇਹਦਾ ਕੀ ਸੀ?
ਇਹ ਸਾਰੀਆਂ ਅਸੀਂ ਦੋ ਚਾਰ ਅਸੀਂ ਉੱਤੋਂ ਮਾਰੀਆਂ ਆਪਣੇ ਬਚਾਅ ਵਾਸਤੇ, ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਸੀਗੀਆਂ ਜੀ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਇਹੋ ਕਰਦੇ, ਸਾਡਾ ਇਨਸਾਫ ਹੋਇਆ। ਸਾਡੀ ਭੈਣ ਨੂੰ ਕੁੱਟਦਾ ਰਹਿੰਦਾ, ਮਾਰਦਾ ਰਹਿੰਦਾ। ਬਾਅਦ ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ, ਤੁਸੀਂ ਆਪਸ ਚ ਨਿਬੇੜੋ ਨਾ ਨਿਬੇੜੋ, ਠੀਕ ਹੈ ਨਾ। ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤਲਬ? ਮੇਰੀਆਂ ਭੈਣਾਂ ਦੋ ਵਿਆਹੀਆਂ ਉਧਰ ਸਾਈਡ ਤੇ, ਉੱਥੇ ਵੀ ਵੇਖ ਕੇ ਆਓ, ਸਾਰੀ ਗੱਡੀ ਭੰਨਤੀ ਆ, ਮੁੰਡੇ ਨੂੰ ਕੁੱਟਿਆ ਉੱਥੇ ਵੀ, ਸਾਰੀ ਬਾਰੀ ਤੋੜੀ ਆ। ਉਹਨੂੰ ਮਹਿੰਦਰਾ ਕਲੋਨੀ ਚ ਲਿਜਾ ਕੇ ਦਾਤਰ ਮਾਰੇ ਉਹਦੇ, ਠੀਕ ਹੈ ਜੀ। ਉਹਦੇ ਵੀ ਦਾਤਰ ਮਾਰੇ ਆ। ਉਹ ਹੁਣ ਥਾਣੇ ਹੈਗਾ, ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਣਾ ਸੀ ਸਾਰੇ। ਉਹਦਾ ਵੀ ਪਰਚਾ ਹੋਇਆ ਹੈ ਜੀ, ਠੀਕ ਆ। ਉਹਦੇ ਵੀ ਸੱਟਾਂ ਲੱਗੀਆਂ ਵਾ, ਭੈਣ ਮੇਰੀ ਦੇ ਵੀ ਲੱਗੀਆਂ ਆ।
ਭੈਣ ਤੁਹਾਡੀ ਕਿੱਥੇ ਆ ਹੁਣ?
ਭੈਣ ਹੁਣ ਥਾਣੇ ਆ ਜੀ। ਹਾਂਜੀ, ਪਰਚਾ ਦਰਜ ਕਰਾਉਣ ਗਏ ਆ ਜੀ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ।
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਣ ਗੋਲੀਆਂ ਦੇ?
ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।